ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ ਜੀ। ਜਿਹੜੀ ਆਪਾਂ ਅੱਜ ਦੀ ਕਟਿੰਗ ਲੈ ਕੇ ਆਏ ਆ, ਉਹ ਹੈਗੀ ਆ ਡਿਜ਼ਾਇਨ ਵਾਲੇ ਸੂਟ ਦੀ, ਤੇ ਇਹਨਾਂ ਦੀ ਫਿਟਿੰਗ ਹੈਗੀ ਆ, ਬ੍ਰੈਸਟ ਤੋਂ ਫਿਟਿੰਗ ਹੈਗੀ ਆ 20 ਇੰਚ ਔਰ ਕਮਰ ਤੋਂ ਹੈਗੀ ਆ ਜੀ 17 ਇੰਚ ਔਰ ਹਿੱਪ ਤੋਂ ਹੈਗੀ ਆ 21 ਇੰਚ, ਠੀਕ ਹੈ। ਜਿਨ੍ਹਾਂ ਦੀ ਵੀ ਇਹ ਫਿਟਿੰਗ ਹੈਗੀ ਆ, ਉਹ ਵੀਡੀਓ ਨੂੰ ਧਿਆਨ ਨਾਲ ਦੇਖਣ ਤੇ ਉਸ ਹਿਸਾਬ ਨਾਲ ਤੁਸੀਂ ਕਟਿੰਗ ਕਰ ਸਕਦੇ ਹੋ, ਠੀਕ ਹੈ। ਜਦੋਂ ਆਪਾਂ ਸੂਟ ਦੀ ਕਟਿੰਗ ਕਰਨੀ ਹੁੰਦੀ ਹੈ, ਠੀਕ ਹੈ, ਜਿਨ੍ਹਾਂ ਦੀ ਥੋੜੀ ਬਹੁਤੀ ਮਿਲਦੀ ਜੁਲਦੀ ਹੁੰਦੀ ਆ ਨਾ ਫਿਟਿੰਗ, ਜਿਵੇਂ ਹੁਣ ਮੰਨ ਲਓ ਇਹ 20 ਬ੍ਰੈਸਟ ਵਾਲਿਆਂ ਦੀ ਆ ਜਾਂ ਜਿਨ੍ਹਾਂ ਦੀ 21 ਬ੍ਰੈਸਟ ਵੀ ਹੈਗੀ ਆ ਜਾਂ ਜਿਨ੍ਹਾਂ ਦੀ ਪਿੱਛੇ ਮਤਲਬ 19 ਵੀ ਹੈਗੀ ਆ, ਪਿੱਛੇ ਤੋਂ ਜਾ ਕੇ ਮਤਲਬ 19 ਬ੍ਰੈਸਟ ਹੋਵੇ, ਉਹ ਨਾ ਕਾਟ ਵਗੈਰਾ ਜਿਹੜੀ ਹੁੰਦੀ ਆ ਉਹ ਸੇਮ ਹੀ ਰੱਖ ਲਿਆ ਕਰੋ ਔਰ ਮੋਢਾ ਵੀ ਇਹਦੇ ਵਿੱਚ ਆਪਾਂ ਸੇਮ ਰੱਖਣਾ ਹੁੰਦਾ, ਠੀਕ ਹੈ। ਤੁਸੀਂ ਬਸ ਥੋੜਾ ਜਿਹਾ ਹਿਸਾਬ ਲਗਾ ਲਿਆ ਕਰੋ ਵੀ ਹਾਂ ਠੀਕ ਆ, ਆਪਾਂ ਨਿਸ਼ਾਨ ਨੇ ਜਿਹੜੇ ਉਹ ਅੱਗੇ ਪਿੱਛੇ ਕਰਕੇ ਲਗਾਉਣੇ ਨੇ। ਮੰਨ ਲਓ ਜੇ 20 ਬ੍ਰੈਸਟ ਵਾਲਿਆਂ ਦੀ ਆ, ਜੇ 21 ਵਾਲੇ ਦੇਖ ਰਹੇ ਨੇ ਤਾਂ ਉਹ ਥੋੜਾ ਜਿਹਾ 1 ਇੰਚ ਵਧਾ ਕੇ ਲਗਾ ਲਿਆ ਕਰੋ, ਠੀਕ ਹੈ। ਕਾਟ ਵਗੈਰਾ ਜਿਹੜੀ ਹੁੰਦੀ ਆ ਉਹ ਮੋਢੇ ਦੀ ਉਹ ਸੇਮ ਹੀ ਹੁੰਦੀ ਆ, ਉਹਦੇ ਵਿੱਚ ਕੋਈ ਇੰਨਾ ਚੱਕਰ ਨਹੀਂ ਹੁੰਦਾ, ਠੀਕ ਹੈ ਜੀ। ਤੇ ਚਲੋ ਆਪਾਂ ਸ਼ੁਰੂ ਕਰਦੇ ਆ ਵੀਡੀਓ। ਮੈਨੂੰ ਨਾ ਕਈ ਭੈਣਾਂ ਨੇ ਪੁੱਛਿਆ ਸੀਗਾ ਕਿ ਜਿੱਦਾਂ ਹੁਣ ਡਿਜ਼ਾਇਨ ਵਾਲਾ ਸੂਟ ਹੁੰਦਾ, ਉਹਦਾ ਆਪਾਂ ਸੈਂਟਰ ਕਿੱਦਾਂ ਕਰਨਾ ਹੁੰਦਾ, ਠੀਕ ਆ। ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਹੁਣ ਮੇਰੇ ਕੋਲ ਇੱਕ ਡਿਜ਼ਾਇਨ ਵਾਲਾ ਸੂਟ ਆਇਆ ਸੀਗਾ ਸਟਿਚ ਹੋਣ ਵਾਸਤੇ, ਇਹਦਾ ਆਪਾਂ ਸੈਂਟਰ ਕਿੱਦਾਂ ਕਰਨਾ ਉਹ ਤੁਹਾਨੂੰ ਮੈਂ ਦੱਸੂੰਗੀ ਅੱਜ। ਪਹਿਲੀ ਗੱਲ ਤਾਂ ਇਹ ਹੁੰਦੀ ਆ, ਜਦੋਂ ਤੁਸੀਂ ਐਦਾਂ ਕੋਈ ਲੇਸ ਵਗੈਰਾ ਵਾਲਾ ਸੂਟ ਹੋਵੇ ਨਾ, ਤਾਂ ਤੁਸੀਂ ਉਹਦਾ ਨਾ ਸਿੱਧੇ ਵਾਲੇ ਪਾਸੇ ਰੱਖ ਕੇ ਹੀ ਉਹਦੀ ਕਟਿੰਗ ਕਰਨੀ ਹੁੰਦੀ ਆ, ਠੀਕ ਆ। ਤੁਸੀਂ ਦੇਖੋ ਹੁਣ ਇੱਧਰ ਵਾਲੇ ਪਾਸੇ ਆਪਾਂ ਨੂੰ ਕੁਝ ਨਹੀਂ ਪਤਾ ਚੱਲ ਰਿਹਾ ਤੇ ਜਿਹੜੀਆਂ ਇਹ ਸਲਾਈਆਂ ਨੇ ਕਈ ਵਾਰੀ ਤਾਂ ਨਾਲ ਦੇ ਧਾਗੇ ਦੀਆਂ ਹੁੰਦੀਆਂ ਨੇ ਤਾਂ ਕੁਝ ਨਹੀਂ ਪਤਾ ਲੱਗਦਾ ਹੁੰਦਾ। ਜਦੋਂ ਤੁਸੀਂ ਇਹਦੀ ਕਟਿੰਗ ਕਰਨੀ ਹੈ ਨਾ, ਤੁਸੀਂ ਇਹਦਾ ਸਿੱਧਾ ਵਾਲਾ ਪਾਸਾ ਰੱਖ ਕੇ ਹੀ ਕਰਨੀ ਹੁੰਦੀ ਆ, ਫਿਰ ਜਿਹੜਾ ਇਹਦਾ ਸੈਂਟਰ ਹੁੰਦਾ ਉਹ ਆਪਾਂ ਨੂੰ ਪ੍ਰੋਪਰ ਦਿਖਦਾ ਰਹਿੰਦਾ ਹੁੰਦਾ, ਠੀਕ ਹੈ। ਹੁਣ ਸੈਂਟਰ ਕਰਨਾ ਕਿਵੇਂ ਆ, ਮੈਂ ਤੁਹਾਨੂੰ ਉਹਦਾ ਬਹੁਤ ਹੀ ਸੌਖਾ ਤਰੀਕਾ ਦੱਸੂੰਗੀ, ਠੀਕ ਹੈ ਜੀ। ਦੇਖੋ ਜਿਵੇਂ ਹੁਣ ਤੁਹਾਡੇ ਸੂਟ ਤੇ ਕੋਈ ਵੀ ਡਿਜ਼ਾਈਨ ਬਣਿਆ ਹੋਇਆ, ਜਿੱਦਾਂ ਇਦਾਂ ਲੈਸ ਵਗੈਰਾ ਲੱਗੀ ਹੋਈ ਆ ਹਨਾ, ਜੇ ਤੁਹਾਡੇ ਸੂਟ ਤੇ ਬਟਨ ਵਗੈਰਾ ਲੱਗੇ ਹੋਏ ਨੇ, ਪਹਿਲਾਂ ਤਾਂ ਤੁਸੀਂ ਕਟਿੰਗ ਤੋਂ ਪਹਿਲਾਂ ਇਹ ਵਾਲੇ ਬਟਨਾਂ ਨੂੰ ਉਤਾਰੋ, ਠੀਕ ਹੈ। ਇਹਨਾਂ ਨੂੰ ਬਟਨਾਂ ਨੂੰ ਆਪਾਂ ਵਿੱਚ ਰੱਖ ਕੇ ਕਟਿੰਗ ਨਹੀਂ ਕਰਨੀ ਹੈਗੀ ਇਹਦੀ, ਕਿਉਂਕਿ ਇਹਦੇ ਨਾਲ ਨਾ ਆਪਣੀ ਕਟਿੰਗ ਦੇ ਵਿੱਚ ਫਰਕ ਪੈ ਜਾਂਦਾ ਹੁੰਦਾ ਹਮੇਸ਼ਾ ਹੀ। ਪਹਿਲਾਂ ਇਹਨਾਂ ਬਟਨਾਂ ਨੂੰ ਤੁਸੀਂ ਉਤਾਰ ਲਓ, ਠੀਕ ਹੈ। ਤੇ ਦੂਸਰਾ ਤੁਸੀਂ ਕੀ ਕਰਨਾ, ਦੇਖੋ ਹੁਣ ਜਿਵੇਂ ਆਹ ਸੈਂਟਰ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਹਨਾ ਆਪਣੇ, ਆਪਾਂ ਕੀ ਕਰਨਾ, ਇਹਨੂੰ ਨਾ ਆਪਾਂ ਏਦਾਂ ਨਾਪ ਲੈਣਾ, ਠੀਕ ਹੈ। ਹੁਣ ਇਹ ਦੇਖੋ 5.5 ਤੇ ਆ ਗਿਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਆਪਾਂ ਏਦਾਂ ਹੀ ਇੰਚੀ ਟੇਪ ਇੱਥੇ ਤੱਕ ਐ ਫੋਲਡ ਕਰ ਦੇਣਾ, ਠੀਕ ਹੈ। ਇਹ ਇਹਦਾ ਹਾਫ ਹੋ ਗਿਆ, ਠੀਕ ਹੈ। ਹੁਣ ਦੇਖੋ ਬਟਨ ਵਗੈਰਾ ਤਾਂ ਉੱਤਰ ਜਾਣਗੇ, ਬਟਨਾਂ ਹੋ ਸਕਦਾ ਬਟਨ ਵਿੰਗੇ ਟੇਢੇ ਵੀ ਲੱਗੇ ਹੋ ਸਕਦੇ ਨੇ, ਠੀਕ ਹੈ। ਆਪਾਂ ਬਟਨਾਂ ਨੂੰ ਨਹੀਂ ਦੇਖਣਾ, ਕਈ ਵਾਰ ਵਿੰਗੇ ਟੇਢੇ ਲੱਗੇ ਹੋ ਸਕਦੇ ਆ ਬਟਨ। ਆਪਾਂ ਇਹ ਜਿਹੜਾ ਡਿਜ਼ਾਈਨ ਬਣਿਆ ਹੋਇਆ ਨਾ ਉਹਨੂੰ ਦੇਖਣਾ। ਆਪਾਂ ਏਦਾਂ ਹਾਫ ਕਰ ਦੇਣਾ ਇੰਚੀ ਟੇਪ ਨੂੰ ਤੇ ਇਹ ਆਪਣਾ ਹਾਫ ਤੇ ਹੋ ਗਿਆ ਨਿਸ਼ਾਨ। ਹੁਣ ਦੇਖੋ ਆਪਾਂ ਨੂੰ ਪ੍ਰੋਪਰ ਪਤਾ ਚੱਲ ਗਿਆ ਕਿ ਆਪਣਾ ਜਿਹੜਾ ਹਾਫ ਹੈਗਾ ਉਹ ਕਿੰਨੇ ਇੰਚ ਤੇ ਆ, ਠੀਕ ਹੈ। ਇਹ ਤੇ ਫਿਰ ਤੁਸੀਂ ਏਦਾਂ ਹੀ ਨਿਸ਼ਾਨ ਲਗਾ ਲੈਣੇ ਨੇ, ਠੀਕ ਹੈ। ਇਹ ਤੇ ਇਹਦਾ ਹਾਫ ਹੋ ਜਾਊਗਾ ਏਦਾਂ ਕਰਕੇ, ਤੇ ਫਿਰ ਆਪਾਂ ਇਹ ਹਾਫ ਰੱਖ ਕੇ ਹੀ ਕਟਿੰਗ ਕਰਨੀ ਹੁੰਦੀ ਹੈ। ਇਸੇ ਲਈ ਮੈਂ ਤੁਹਾਨੂੰ ਕਿਹਾ ਵੀ ਇਹ ਬਟਨ ਜਿਹੜੇ ਹੈਗੇ ਨੇ ਤੁਸੀਂ ਪਹਿਲਾਂ ਉਤਾਰੋ, ਠੀਕ ਹੈ। ਇਹਨਾਂ ਨੂੰ ਜੇ ਏਦਾਂ ਬਟਨ ਲੱਗੇ ਹੋਏ ਨੇ ਸੂਟ ਤੇ, ਕਿਸੇ ਵੀ ਸੂਟ ਦੇ ਬਟਨ ਲੱਗੇ ਹੋਣ ਤਾਂ ਤੁਸੀਂ ਉਤਾਰਨੇ ਜ਼ਰੂਰ ਨੇ ਉਹ, ਠੀਕ ਹੈ। ਹੁਣ ਦੇਖੋ ਆਪਾਂ ਇਹ ਸੈਂਟਰ ਕਰ ਲਿਆ ਇਹਦਾ।
ਠੀਕ ਹੈ ਜੀ। ਇਹ ਹੁਣ ਇਹਦਾ ਸੈਂਟਰ ਹੋ ਗਿਆ ਪ੍ਰੋਪਰ। ਹੁਣ ਦੇਖੋ ਇਹ ਵਾਲਾ ਬਟਨ ਸੀ ਜਿਹੜਾ ਇਹ ਟੇਢਾ ਲੱਗਿਆ ਹੋਇਆ ਸੀ ਬਟਨ, ਇਹ ਬਟਨ ਥੋੜਾ ਜਿਹਾ ਇੱਧਰ, ਆਪਾਂ ਬਟਨਾਂ ਦਾ ਆਪਾਂ ਕਦੇ ਨਹੀਂ ਆਪਾਂ ਕਰ ਸਕਦੇ ਕਿ ਬਟਨ ਲੱਗੇ ਹੋਇਆ ਤਾਂ ਸਿੱਧੇ ਹੀ ਲੱਗੇ ਹੋਣਗੇ, ਬਟਨ ਉਲਟੇ ਵੀ ਲੱਗੇ ਹੋ ਸਕਦੇ ਨੇ, ਮਤਲਬ ਇੱਧਰ ਉੱਧਰ ਵੀ ਲੱਗੇ ਹੋ ਸਕਦੇ ਨੇ। ਹੁਣ ਇਹ ਹਾਫ ਹੋ ਗਿਆ ਆਪਣਾ। ਤੇ ਹੁਣ ਆਪਾਂ ਕੀ ਕਰਨਾ, ਨੀਚੋਂ ਕਿੱਦਾਂ ਹਾਫ ਕਰਨਾ, ਠੀਕ ਹੈ। ਜੇ ਜਿਹੜਾ ਵੀ ਤੁਹਾਡਾ ਮੰਨ ਲਓ ਇੱਥੇ ਕਢਾਈ ਹੋਈ ਹੋਈ ਆ ਜਾਂ ਫਿਰ ਸੈਂਟਰ ਦੇ ਵਿੱਚ ਫਲਾਵਰ ਬਣਿਆ ਹੋਇਆ, ਤੁਸੀਂ ਉਹ ਫਲਾਵਰ ਦਾ ਵੀ ਸੈਂਟਰ ਕਰਨਾ ਹੁੰਦਾ, ਠੀਕ ਹੈ, ਜੇ ਤੁਹਾਡਾ ਕਢਾਈ ਵਾਲਾ ਸੂਟ ਹੈ। ਤੇ ਹੁਣ ਮੇਰੇ ਇਹਦੇ ਲੈਸ ਲੱਗੀ ਹੋਈ ਆ, ਆਪਾਂ ਕੀ ਕਰਨਾ, ਇਹਦਾ ਵੀ ਆਪਾਂ ਇਦਾਂ ਹਾਫ ਕਰਨਾ, ਠੀਕ ਹੈ। ਆਪਾਂ ਇਦਾਂ ਇੰਚੀ ਟੇਪ ਰੱਖਣਾ। ਹੁਣ ਇਹ ਮੇਰੀ 12.5 ਤੇ ਲੈਸ ਲੱਗੀ ਹੋਈ ਆ, ਆਪਾਂ ਇਦਾਂ ਹੀ ਇੰਚੀ ਟੇਪ ਘੁਮਾਉਣਾ, ਠੀਕ ਹੈ। ਇਹਦਾ ਆਪਾਂ ਹਾਫ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ, ਇਦਾਂ ਕਰਕੇ। ਹੁਣ ਦੇਖੋ ਭਾਵੇਂ ਤੁਸੀਂ ਇਦਾਂ ਹੀ ਫੋਲਡ ਕਰੇ ਹੋਏ ਹੀ ਸਾਰੇ ਤੇ ਨਿਸ਼ਾਨ ਲਗਾ ਲਓ। ਹੁਣ ਦੇਖੋ ਇਹ ਨਿਸ਼ਾਨ ਨੇ ਜਿਹੜੇ ਆਪਣੇ ਹਾਫ 'ਚ ਹੀ ਆਉਣਗੇ ਸਾਰੇ, ਠੀਕ ਹੈ, ਕਿਉਂਕਿ ਕਈ ਵਾਰੀ ਨਾ ਆਪਾਂ ਉਦਾਂ ਹਾਫ ਕਰਨ ਲੱਗ ਜਾਂਦੇ ਆ, ਫਿਰ ਜਿਹੜੀ ਇਹ ਲੈਸ ਵਗੈਰਾ ਹੁੰਦੀ ਹੈ ਜਾਂ ਕਢਾਈ ਹੁੰਦੀ ਆ ਉਹ ਅੱਗੇ ਪਿੱਛੇ ਹੋ ਸਕਦੀ ਆ। ਤੁਸੀਂ ਪਹਿਲਾਂ ਇਦਾਂ ਨਿਸ਼ਾਨ ਲਗਾ ਲਿਆ ਕਰੋ, ਫਿਰ ਤੁਹਾਨੂੰ ਪ੍ਰੋਪਰ ਪਤਾ ਚੱਲ ਜੂਗਾ ਕਿ ਆਪਾਂ ਕਿੱਥੋਂ ਇਹਦਾ ਹਾਫ ਕਰਨਾ, ਠੀਕ ਹੈ ਜੀ। ਤੇ ਦੇਖੋ ਹੁਣ ਮੇਰਾ ਇਹਦਾ ਹਾਫ ਹੋ ਗਿਆ। ਤੇ ਮੈਂ ਜਦੋਂ ਵੀ ਹੁਣ ਇਹਦੀ ਕਟਿੰਗ ਕਰੂੰਗੀ ਨਾ, ਇਦਾਂ ਮੈਂ ਇਹਦੀ ਹਾਫ ਕਰਕੇ ਕਟਿੰਗ ਕਰੂੰਗੀ ਤੇ ਬਟਨ ਮੈਂ ਉਤਾਰ ਦੂੰਗੀ, ਠੀਕ ਹੈ। ਫਿਰ ਆਪਣਾ ਜਿਹੜਾ ਸੂਟ ਹੁੰਦਾ, ਜੇ ਆਪਾਂ ਇਦਾਂ ਹਾਫ ਨਹੀਂ ਨਾ ਕਰਦੇ ਤਾਂ ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਫਿਟਿੰਗ ਕਰਦੇ ਆ ਸੂਟ ਦੀ, ਆਪਣਾ ਸੂਟ ਸਾਈਡ ਵਾਲੇ ਪਾਸੇ ਨੂੰ ਖਿਸਕਣ ਲੱਗ ਜਾਂਦਾ ਹੈ ਨਾ, ਇੱਕ ਵਾਲੇ ਪਾਸੇ ਨੂੰ ਆਪਣਾ ਸੂਟ ਜਿਹੜਾ ਹੁੰਦਾ ਉਹ ਟੇਢਾ ਜਾਣ ਲੱਗ ਜਾਂਦਾ। ਇਸੇ ਲਈ ਨਾ ਕੁੜਤੀ ਦੇ ਵਿੱਚ ਜਿਹੜਾ ਹਾਫ ਕਰਨਾ ਹੁੰਦਾ ਉਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੁੰਦਾ ਕਿ ਤੁਸੀਂ ਹਾਫ ਕਰੋ ਪਹਿਲਾਂ ਸੂਟ ਦਾ। ਜੇ ਤੁਸੀਂ ਜਰਾ ਜਿਹਾ ਵੀ ਇੱਧਰ ਉੱਧਰ ਕਰਤਾ ਨਾ ਸੂਟ, ਤਾਂ ਸੂਟ ਜਿਹੜਾ ਹੈਗਾ ਤੁਹਾਡਾ ਉਹ ਚਾਕਾਂ ਤੋਂ ਜਾਂ ਉੱਪਰੋਂ ਫਿਟਿੰਗ ਤੋਂ ਜਿੱਥੋਂ ਵੀ ਟੇਢਾ ਜਾਣ ਲੱਗ ਜੂਗਾ, ਫਿਰ ਉਹਦਾ ਕੋਈ ਹੱਲ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਤੇ ਇਦਾਂ ਤੁਸੀਂ ਕਢਾਈ ਵਾਲੇ ਸੂਟ ਦਾ ਜਾਂ ਲੈਸ ਵਾਲੇ ਸੂਟ ਦਾ ਤੁਸੀਂ ਇਦਾਂ ਹਾਫ ਕਰ ਲੈਣਾ। ਜਦੋਂ ਤੁਸੀਂ ਇਹਦੀ ਕਟਿੰਗ ਕਰਨੀ ਆ ਡਿਜ਼ਾਈਨ ਵਾਲੇ ਸੂਟ ਦੀ, ਤੇ ਤੁਸੀਂ ਸਿੱਧੇ ਵਾਲਾ ਪਾਸਾ ਰੱਖ ਕੇ ਕਰਨੀ ਹੁੰਦੀ ਆ, ਕਿਉਂਕਿ ਇਹਦੇ ਨਾਲ ਉਲਟੇ ਵਾਲੇ ਪਾਸੇ ਕੁਝ ਨਹੀਂ ਪਤਾ ਚੱਲਦਾ ਹੁੰਦਾ ਕਿ ਇਹਦੀ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਕਿੱਦਾਂ ਦੀ ਹੈਗੀ ਆ। ਇਸੇ ਲਈ ਸਿੱਧੇ ਵਾਲੇ ਪਾਸੇ ਉਹਦੇ ਚੌਕ ਦੇ ਨਿਸ਼ਾਨ ਲਗਾਇਆ ਕਰੋ, ਫਿਰ ਉਹਨੂੰ ਬਾਅਦ ਚੋਂ ਉਲਟੇ ਵਾਲੇ ਪਾਸੇ ਤੇ ਲਗਾ ਲਿਆ ਕਰੋ, ਠੀਕ ਹੈ ਜੀ। ਤੇ ਇਹਦਾ ਜਿਹੜਾ ਇਹ ਕਾਣ ਵਗੈਰਾ ਹੈਗਾ ਨਾ, ਏਦਾਂ ਦੇਖੋ ਮੈਂ ਇਹਦੇ ਬਟਨ ਉਤਾਰ ਲੈਣੀ ਆ ਪਹਿਲਾਂ।
ਦੇਖੋ ਸੈਂਟਰ ਤਾਂ ਹੁਣ ਕੁੜਤੀ ਦਾ ਆਪਾਂ ਕਰ ਹੀ ਲਿਆ ਹਨਾ, ਜਿੱਥੇ ਨਿਸ਼ਾਨ ਲੱਗੇ ਨੇ ਉੱਥੇ ਆਪਾਂ ਇਹਨਾਂ ਨੂੰ ਫਿਕਸ ਕਰ ਦਾਂਗੇ ਬਾਅਦ ਚੋਂ, ਠੀਕ ਹੈ ਜੀ।
ਦੇਖੋ ਇਹ ਇਹਦਾ ਸੈਂਟਰ ਹੋ ਗਿਆ, ਆਪਾਂ ਬਸ ਇੱਥੋਂ ਹੀ ਕੁੜਤੀ ਏਦਾਂ ਕਰਕੇ ਫੋਲਡ ਕਰ ਲੈਣੀ ਆ। ਤੇ ਮੈਂ ਇਹਦੀ ਨਾ ਸਿੱਧੇ ਵਾਲੇ ਪਾਸੇ ਨਿਸ਼ਾਨ ਲਗਾਉਂਗੀ ਕੁੜਤੀ ਦੇ, ਕਿਉਂਕਿ ਉਲਟੇ ਵਾਲੇ ਪਾਸੇ ਆਪਾਂ ਨੂੰ ਜਿਹੜੀ ਮਤਲਬ ਪੈਚ ਹੋਇਆ ਹੋਇਆ ਜਿਹੜਾ ਇਹ ਲੈਸ ਵਗੈਰਾ ਲੱਗੀ ਹੋਈ ਆ ਉਹਦਾ ਸੈਂਟਰ ਨਹੀਂ ਹੋਣਾ ਹੈਗਾ ਆਪਣੇ ਕੋਲ, ਕਿਉਂਕਿ ਇਹ ਜਿਹੜਾ ਚਾਕ ਦੇ ਨਿਸ਼ਾਨ ਹੁੰਦੇ ਨੇ ਇਹ ਬਾਅਦ ਚੋਂ ਤਾਂ ਉੱਤਰ ਹੀ ਜਾਂਦੇ ਹੁੰਦੇ ਨੇ ਇਹ।
ਤੇ ਦੇਖੋ ਇਦਾਂ ਆਪਾਂ ਇਹਦਾ ਹਾਫ ਕਰ ਲੈਣਾ ਕੁੜਤੀ ਦਾ, ਠੀਕ ਹੈ।
ਦੇਖੋ ਮੈਂ ਜਿੱਥੇ ਜਿੱਥੇ ਨਿਸ਼ਾਨ ਲਗਾਇਆ ਸੀ ਉੱਥੋਂ ਮੈਂ ਇਹਦਾ ਹਾਫ ਕਰਕੇ ਰੱਖ ਲਿਆ ਤੇ ਇਹਦਾ ਹਾਫ ਜਿਹੜਾ ਹੈਗਾ ਉਹ ਬਿਲਕੁਲ ਸਹੀ ਹੋਇਆ, ਕਿਉਂਕਿ ਆਹ ਲੈਸਾਂ ਦੇ ਡਿਜ਼ਾਈਨ ਵੀ ਆਪਣੇ ਮਿਲਦੇ ਪਏ ਨੇ ਦੋਨੋਂ, ਠੀਕ ਹੈ। ਤੁਸੀਂ ਇਦਾਂ ਹਾਫ ਕਰ ਲੈਣਾ, ਤੁਸੀਂ ਬਸ ਲੈਸ ਵਗੈਰਾ ਨੂੰ ਥੋੜਾ ਜਿਹਾ ਸੈੱਟ ਕਰਕੇ ਰੱਖ ਲਿਆ ਕਰੋ, ਇੱਕ ਦੂਸਰੇ ਨਾਲ ਮਿਲਾ ਕੇ ਵੀ ਰੱਖ ਲਿਆ ਕਰੋ, ਠੀਕ ਹੈ। ਫਿਰ ਆਪਾਂ ਇਦਾਂ ਮੈਂ ਜਿਹੜਾ ਘੇਰਾ ਹੈਗਾ, ਇਹਨਾਂ ਦਾ ਘੇਰਾ ਹੈਗਾ ਸੀ ਜੀ 21 ਇੰਚ ਤੇ ਮੈਂ 24 ਇੰਚ ਕੱਪੜਾ ਉਤਾਰ ਲਿਆ, ਮਤਲਬ ਫੋਲਡਿੰਗ ਦੇ ਵਿੱਚ ਆਪਾਂ 12 ਇੰਚ ਲੈ ਲਿਆ, ਠੀਕ ਹੈ। ਇੱਥੋਂ 3 ਇੰਚ ਆਪਾਂ ਚਾਕਾਂ ਵਾਸਤੇ ਲੈ ਲਿਆ, ਠੀਕ ਹੈ। 24 ਇੰਚ ਤੇ ਮਤਲਬ ਆਪਾਂ ਰੱਖੇ ਨੇ, ਇਹਦੀ ਘੇਰਾ ਜਿਹੜਾ ਹੈਗਾ 24 ਇੰਚ ਦਾ ਰੱਖਿਆ।
ਤੇ ਆਪਾਂ ਇੱਥੋਂ ਇਹਦੀ ਕਟਿੰਗ ਕਰ ਲੈਣੀ ਆ। ਜਿਹੜਾ ਕੱਪੜਾ ਉਤਰ ਗਿਆ ਉਹ ਆਪਾਂ ਬਾਹਾਂ ਵਗੈਰਾ 'ਚ ਆਪਣੇ ਆ ਜਾਊਗਾ। ਤੇ ਇਹ ਵਾਲਾ ਪੱਲਾ ਸੀ ਜਿਹੜਾ ਪਿਛਲਾ, ਉਹ ਮੈਂ ਪਹਿਲਾਂ ਹੀ ਸੈੱਟ ਕਰਕੇ ਰੱਖ ਲਿਆ ਸੀ। ਹੁਣ ਦੇਖੋ ਜਿਹੜੇ ਸਰਦੀਆਂ ਵਾਲੇ ਸੂਟ ਹੁੰਦੇ ਨੇ ਨਾ, ਉਹਦੇ ਵਿੱਚ ਮੋਸਟਲੀ ਕਾਣ ਹੁੰਦਾ ਹੀ ਹੁੰਦਾ ਕੱਪੜੇ ਦੇ ਵਿੱਚ, ਠੀਕ ਹੈ। ਪਹਿਲਾਂ ਤੁਸੀਂ ਕਾਣ ਵਗੈਰਾ ਚੈੱਕ ਕਰ ਲਿਆ ਕਰੋ ਕੱਪੜੇ ਦਾ, ਤੇ ਕਾਣ ਦਾ ਨਾ ਇੱਥੋਂ ਵੀ ਪਤਾ ਲੱਗ ਜਾਂਦਾ ਜਦੋਂ ਆਪਾਂ ਇਦਾਂ ਖਿੱਚਦੇ ਆ ਨਾ ਕੱਪੜੇ ਨੂੰ। ਆ ਦੇਖੋ ਜਿੱਦਾਂ ਹੁਣ ਮੈਂ ਫੋਲਡ ਕਰ ਲਿਆ, ਜਦੋਂ ਆਪਾਂ ਕੱਪੜੇ ਨੂੰ ਖਿੱਚਦੇ ਆ ਨਹੀਂ ਤਾਂ ਕੱਪੜਾ ਨਾ ਇੱਥੋਂ ਹੀ ਪਤਾ ਲੱਗ ਜਾਂਦਾ ਹੁੰਦਾ ਕਿ ਟੇਢਾ ਜਾਣ ਲੱਗ ਜਾਂਦਾ ਹੁੰਦਾ, ਠੀਕ ਹੈ। ਹੁਣ ਮੇਰਾ ਕੱਪੜੇ 'ਚ ਕਾਣ ਨਹੀਂ ਹੈਗਾ, ਬਸ ਕੱਪੜਾ ਮੇਰਾ ਉੱਚਾ ਨੀਵਾਂ ਹੈਗਾ। ਦੇਖੋ ਇੱਥੋਂ ਥੋੜਾ ਜਿਹਾ ਫਰਕ ਹੈਗਾ, ਇਹ ਮੈਂ ਕੱਢ ਲੈਣਾ, ਠੀਕ ਹੈ। ਆਪਾਂ ਕੀ ਕਰਨਾ, ਏਦਾਂ ਇਹਨੂੰ ਪਹਿਲਾਂ ਸਿੱਧਾ ਕਰ ਲਿਆ ਕਰੋ ਕੱਪੜੇ ਨੂੰ, ਕੱਪੜੇ ਦੀ ਜਿਹੜੀ ਵਾਧ ਘਾਟ ਹੁੰਦੀ ਹੈ ਨਾ ਉਹ ਨਿਕਲ ਜਾਂਦੀ ਹੁੰਦੀ ਹੈ ਫਿਰ, ਠੀਕ ਹੈ ਜੀ। ਤੇ ਆਹ ਵਾਲੇ ਕੱਪੜੇ ਦੇ ਵਿੱਚ ਵੀ ਲੱਗ ਰਿਹਾ ਆਪਾਂ ਨੂੰ ਵਿੰਗਾ ਟੇਢਾ ਹੈਗਾ ਇਹ ਕੱਪੜਾ, ਇਹਨੂੰ ਵੀ ਪਹਿਲਾਂ ਆਪਾਂ ਏਦਾਂ ਸਿੱਧਾ ਕਰ ਲੈਣਾ, ਠੀਕ ਹੈ। ਜਿਹੜੀ ਕੱਪੜੇ ਦੀ ਵਾਧ ਘਾਟ ਹੈਗੀ ਉਹ ਵੀ ਕੱਢਣੀ ਬਹੁਤ ਜ਼ਰੂਰੀ ਆ, ਠੀਕ ਹੈ। ਹੁਣ ਆਪਣੇ ਪੱਲੇ ਨੇ ਜਿਹੜੇ ਬਰਾਬਰ ਹੋ ਗਏ ਨੇ, ਤੇ ਇਹ ਵਾਲੇ ਪੱਲੇ ਨੂੰ ਆਪਾਂ ਨੀਚੇ ਰੱਖ ਲਾਂਗੇ ਤੇ ਇਹਨੂੰ ਆਪਾਂ ਉੱਪਰ ਰੱਖ ਲਾਂਗੇ। ਨਿਸ਼ਾਨੀਆਂ ਆਪਾਂ ਸਿੱਧੇ ਵਾਲੇ ਪਾਸੇ ਲਗਾਵਾਂਗੇ, ਉਸ ਤੋਂ ਬਾਅਦ ਆਪਾਂ ਉਲਟੇ ਵਾਲੇ ਪਾਸੇ ਲਗਾਵਾਂਗੇ, ਠੀਕ ਹੈ ਜੀ। ਦੇਖੋ ਹੁਣ ਇਹਨਾਂ ਦੀ ਫਿਟਿੰਗ ਹੈਗੀ ਹੈ ਜੀ 20 ਇੰਚ।
ਹੁਣ ਦੇਖੋ ਤੀਰਾ ਲੈਣ ਵੇਲੇ ਤੁਸੀਂ ਇਹ ਧਿਆਨ ਰੱਖਣਾ ਹੁੰਦਾ, ਜਿਹਦੀ ਵੀ ਫਿਟਿੰਗ 20 ਇੰਚ ਹੈਗੀ ਆ ਹਨਾ, ਤਾਂ ਜੇ ਤਾਂ ਤੁਹਾਡਾ ਬੈਕ ਨੈਕ 6.5 7 ਤੱਕ ਹੈਗਾ ਔਰ ਫਰੰਟ ਵਾਲਾ ਵੀ ਇਦਾਂ ਹੀ ਆ ਹਨਾ, ਫਿਰ ਤੁਸੀਂ ਇਹਦੇ ਵਿੱਚ ਤੀਰਾ 6.5 ਲੈਣਾ 20 ਬ੍ਰੈਸਟ ਵਿੱਚ, ਠੀਕ ਹੈ ਜੀ। ਪਰ ਜੇ ਤੁਸੀਂ ਨੈਕ ਛੋਟਾ ਰੱਖਣਾ ਕਾਫੀ, ਮਤਲਬ 3-4 ਇੰਚ ਦਾ ਰੱਖਣਾ ਪਿੱਛੇ, ਤਾਂ ਤੁਸੀਂ ਇਹਦਾ ਤੀਰਾ 7 ਲੈਣਾ, ਠੀਕ ਹੈ। ਮੈਂ ਇਹਦਾ ਨੈਕ ਜਿਹੜਾ ਹੈਗਾ ਉਹ ਛੋਟਾ ਬਣਾਉਣਾ, ਇਸੇ ਲਈ ਮੈਂ ਇਹਦਾ ਤੀਰਾ 7 ਇੰਚ ਲਵਾਂਗੀ ਔਰ ਮੋਢਾ ਲਵਾਂਗੀ ਜੀ 7.5, ਠੀਕ ਹੈ। ਜੇ ਤੁਹਾਡਾ ਬੈਕ ਨੈਕ ਨਾਰਮਲ ਆ 6.5 7 ਤੱਕ, ਤਾਂ ਤੁਸੀਂ ਇਹਦਾ ਤੀਰਾ 6.5 ਰੱਖੋ ਔਰ ਇਹਦਾ ਮੋਢਾ 7 ਰੱਖੋ, ਠੀਕ ਹੈ ਜੀ। ਜਦੋਂ ਆਪਣਾ ਬੈਕ ਨੈਕ ਬਿਲਕੁਲ ਛੋਟਾ ਹੋਵੇ ਹਨਾ ਤੇ ਆਪਣਾ ਤੀਰਾ ਵੱਧ ਹੋਵੇ, ਉਦੋਂ ਆਪਾਂ ਮੋਢਾ ਵੀ ਵਧਾ ਕੇ ਲੈਂਦੇ ਹੁੰਦੇ ਆ, ਠੀਕ ਹੈ। ਫਿਰ ਉਦੋਂ ਆਪਾਂ ਮੋਢਾ 7.5 ਰੱਖਣਾ ਹੁੰਦਾ। ਤੇ ਦੇਖੋ ਮੈਂ ਤੀਰਾ ਇਹਦਾ 7 ਇੰਚ ਲੈ ਲਿਆ ਔਰ ਮੋਢਾ ਮੈਂ ਇਹਦਾ 7.5 ਲੈ ਲਿਆ, ਠੀਕ ਹੈ ਜੀ। ਜਦੋਂ ਆਪਾਂ ਤੀਰਾ ਵੱਧ ਰੱਖਦੇ ਆ ਨਾ, ਫਿਰ ਮੋਢੇ ਦੀ ਜਿਹੜੀ ਗੁਲਾਈ ਹੈਗੀ ਆ ਉਹ ਚੰਗੀ ਤਰ੍ਹਾਂ ਨਹੀਂ ਪੈਂਦੀ ਹੁੰਦੀ, ਇਸੇ ਲਈ ਆਪਾਂ ਨੂੰ 7.5 ਮੋਢਾ ਰੱਖਣਾ ਪੈਂਦਾ ਹੁੰਦਾ। ਇਸ ਲਈ ਜੇ ਤੁਹਾਡਾ ਨੈਕ ਛੋਟਾ ਔਰ ਤੀਰਾ ਜ਼ਿਆਦਾ ਤਾਂ ਤੁਸੀਂ 7.5 ਮੋਢਾ ਲੈ ਲਓ, ਨਾਰਮਲ ਦੇ ਵਿੱਚ ਤੁਸੀਂ 7 ਇੰਚ ਲੈ ਲਓ, ਠੀਕ ਹੈ ਜੀ।
ਲਾਂਗੇ ਤੇ ਇਹਨਾਂ ਦੀ ਫਿਟਿੰਗ ਦੇ ਨਿਸ਼ਾਨ ਹੈਗੇ ਨੇ ਜੀ 14.5 ਇੰਚ ਤੇ, ਠੀਕ ਹੈ। ਤੇ ਇਹਨਾਂ ਦੀ ਮੈਂ ਉੱਪਰੋਂ ਨਾਪਦੀ ਹੁੰਨੀ ਆ, ਤੇ ਇਹਨਾਂ ਦੀ ਹਿੱਪ ਦਾ ਨਿਸ਼ਾਨ ਹੈਗਾ 22.5 ਇੰਚ ਤੇ, ਠੀਕ ਹੈ। ਮਤਲਬ ਜਿਹੜੀਆਂ ਭੈਣਾਂ ਇੱਥੋਂ ਨਾਪਦੀਆਂ ਨੇ ਉਹ ਹਿਸਾਬ ਲਾ ਲਿਆ ਕਰੋ, ਮਤਲਬ ਕਿ ਆ 15 ਇੰਚ ਤੇ ਰੱਖੀ ਆ ਮੈਂ ਇਹਨਾਂ ਦੀ ਹਿੱਪ ਵਾਲੀ ਜਿਹੜੀ ਸਿਲਾਈ ਉਹ 15 ਇੰਚ ਤੇ ਆਊਗੀ, ਠੀਕ ਹੈ। ਤੇ ਇੱਥੋਂ ਨਾਪਾਂਗੇ ਤਾਂ ਆਪਣੀ 22.5 ਇੰਚ ਤੇ ਆ ਜਾਊਗੀ, ਠੀਕ ਹੈ ਜੀ। ਤੇ ਪਹਿਲਾਂ ਆਪਾਂ ਏਦਾਂ 20 ਇੰਚ ਤੇ ਨਿਸ਼ਾਨ ਲਗਾ ਲਾਂਗੇ, 10 ਇੰਚ ਤੇ ਮਤਲਬ ਹਾਫ ਕਰਕੇ, ਠੀਕ ਹੈ। ਤੇ ਇੱਥੇ ਆਪਾਂ ਲਗਾ ਲਾਂਗੇ, ਇਹਨਾਂ ਦੀ ਫਿਟਿੰਗ ਹੈਗੀ ਸੀ 17 ਇੰਚ ਤੇ ਆਪਾਂ 8.5 ਇੰਚ ਤੇ ਨਿਸ਼ਾਨ ਲਗਾ ਲਾਂਗੇ।
ਹੁਣ ਜੇ ਤੁਹਾਡੇ ਸੂਟ ਦੇ ਵਿੱਚ ਪਲੇਟਾਂ ਪੈਣਗੀਆਂ ਤਾਂ ਤੁਸੀਂ 1 ਇੰਚ ਵਧਾ ਕੇ ਨਿਸ਼ਾਨ ਲਗਾਓ, ਠੀਕ ਹੈ ਜੀ, ਕਿਉਂਕਿ ਜਦੋਂ ਆਪਾਂ ਪਲੇਟਾਂ ਪਾਉਂਦੇ ਉਹਨਾਂ ਵਿੱਚ ਕੱਪੜਾ ਚਲਾ ਜਾਂਦਾ। ਹੁਣ ਦੇਖੋ, ਇਹਦੇ ਫਰੰਟ ਤੇ ਡਿਜ਼ਾਈਨ ਬਹੁਤ ਬਣਿਆ ਹੋਇਆ, ਇਸ ਲਈ ਇਹ 'ਚ ਪਲੇਟਾਂ ਪੈਣੀਆਂ ਨਹੀਂ ਹੈਗੀਆਂ, ਪਰ ਮੈਂ ਤੁਹਾਨੂੰ ਨਿਸ਼ਾਨ ਲਾਉਣੇ ਜ਼ਰੂਰ ਦੱਸੂੰਗੀ ਕਿ ਪਲੇਟਾਂ ਦੇ ਨਿਸ਼ਾਨ ਕਿੱਦਾਂ ਲੱਗਣਗੇ।
ਤੇ ਇਹਨਾਂ ਦੀ ਹਿੱਪ ਹੈਗੀ ਆ ਜੀ 21 ਇੰਚ, ਠੀਕ ਹੈ। ਤੇ ਹੁਣ ਜਿਹੜਾ ਇਹ 7 ਇੰਚ ਵਾਲਾ ਨਿਸ਼ਾਨ ਆ ਤੀਰੇ ਦਾ, ਪਹਿਲਾਂ ਆਪਾਂ ਇੱਕ 7 ਇੰਚ ਤੇ ਨਿਸ਼ਾਨ ਲਗਾ ਲਾਂਗੇ ਤੇ ਫਿਰ ਆਪਾਂ ਘਟਾ ਕੇ 6.5 ਤੇ ਲਗਾ ਲਾਂਗੇ, ਠੀਕ ਹੈ। ਇਹਨੂੰ ਘਟਾ ਦਿਆ ਕਰੋ, ਹਰੇਕ ਫਿਟਿੰਗ ਦੇ ਵਿੱਚ ਤੁਸੀਂ ਘਟਾਉਣਾ ਹੀ ਹੁੰਦਾ ਇਹ। ਤੇ ਇਹਨਾਂ ਨਿਸ਼ਾਨਾਂ ਨੂੰ ਏਦਾਂ ਕਰਕੇ ਸਿੱਧਾ ਕਰ ਲਓ ਤੇ ਇਹਨੂੰ ਥੋੜਾ ਜਿਹਾ ਟੇਢਾ ਕਰ ਲਓ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ 0.75 ਇੰਚ ਦੀ ਕਾਟ ਪਾਉਣੀ ਆ ਮੂਰਲੇ ਪੱਲੇ ਦੀ, ਔਰ ਬੈਕ ਵਾਲੇ ਪੱਲੇ ਦੀ ਪਾਉਣੀ ਆ ਆਪਾਂ 1.75 ਇੰਚ ਤੇ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਫਿਰ ਮੋਢੇ ਦਾ ਹਾਫ ਕਰ ਲੈਣਾ। ਦੇਖੋ ਇਹਦਾ ਹਾਫ ਹੋ ਗਿਆ 3.75, ਕਿਉਂਕਿ ਆਪਾਂ 7.5 ਰੱਖਿਆ ਮੋਢਾ, ਠੀਕ ਹੈ। ਤੇ ਇਹਨੂੰ ਆਪਾਂ ਏਦਾਂ ਗੁਲਾਈ ਦੇ ਲਓ, ਇਹ ਬੈਕ ਵਾਲੇ ਪੱਲੇ ਦੀ ਗੁਲਾਈ ਆ ਔਰ ਇਹ ਫਰੰਟ ਵਾਲੇ ਦੀ ਹੈ, ਠੀਕ ਹੈ। ਆਪਾਂ ਜਦੋਂ ਤੀਰਾ ਵੱਧ ਹੁੰਦਾ ਤਾਂ ਮੋਢਾ ਵੱਧ ਤਾਂ ਲੈਂਦੇ ਆ, ਕਿਉਂਕਿ ਫਿਰ ਨਾ ਇਹ ਗੁਲਾਈ ਥੋੜੀ ਜਿਹੀ ਹੁੰਦੀ ਹੈ ਜਿਹੜੀ, ਇਹ ਘਟ ਜਾਂਦੀ ਹੁੰਦੀ ਹੈ ਮੋਢੇ ਦੀ, ਇਸੇ ਲਈ ਆਪਾਂ ਨੂੰ ਜਿਹੜਾ ਮੋਢਾ ਹੁੰਦਾ ਉਹ ਵਧਾ ਕੇ ਲੈਣਾ ਪੈਂਦਾ ਹੁੰਦਾ, ਠੀਕ ਹੈ।
ਜੇ ਆਪਾਂ ਵਧਾ ਕੇ ਨਾ ਲਈਏ ਤਾਂ ਫਿਰ ਮੋਢੇ ਦੇ ਵਿੱਚ ਖਿੱਚ ਪੈਣ ਲੱਗ ਜਾਂਦੀ ਹੈ।
ਤੇ ਹੁਣ ਆਪਾਂ ਕੀ ਕਰਨਾ, ਇੱਥੇ 3 ਇੰਚ ਦਾ ਇੱਕ ਨਿਸ਼ਾਨ ਲਗਾ ਲੈਣਾ ਇਦਾਂ ਕਰਕੇ, ਠੀਕ ਹੈ। ਇਹ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ ਤੇ ਇੱਥੋਂ ਆਪਾਂ ਇਹਨੂੰ ਅੱਧਾ ਇੰਚ ਘਟਾ ਦੇਣਾ, ਇਹ ਵਾਲੀ ਫਿਟਿੰਗ ਨੂੰ 19.5 ਤੇ ਕਰ ਦੇਣੀ ਆਪਾਂ, 20 ਸੀ ਨਾ, 19.5 ਤੇ ਕਰ ਦਿਓ ਇਹਨੂੰ ਇਦਾਂ ਤਿਰਛਾ ਕਰਕੇ, ਠੀਕ ਹੈ ਜੀ। ਤੇ ਹੁਣ ਆਪਾਂ ਫਿਟਿੰਗ ਦਾ ਜਿਹੜਾ ਨਿਸ਼ਾਨ ਆ ਉਹ ਇੱਥੋਂ ਨਹੀਂ ਲਗਾਉਣਾ ਹੈਗਾ ਇਦਾਂ ਕਰਕੇ, ਉਹ ਆਪਾਂ ਇੱਥੋਂ ਲਗਾਉਣਾ ਹੁੰਦਾ, ਠੀਕ ਹੈ। ਮੈਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਆ ਤਾਂ ਕਿ ਤੁਹਾਨੂੰ ਯਾਦ ਰਹੇ, ਠੀਕ ਹੈ, ਵੀ ਇਹ ਨਿਸ਼ਾਨ ਆਪਾਂ ਇੱਥੋਂ ਕਿਉਂ ਨਹੀਂ ਲਾਉਣਾ ਹੁੰਦਾ। ਫਿਰ ਕੀ ਹੁੰਦਾ, ਕੱਪੜਾ ਸਿਲਾਈ 'ਚ ਚਲਾ ਜਾਂਦਾ ਹੁੰਦਾ ਤੇ ਸਾਡੀ ਜਿਹੜੀ ਫਿਟਿੰਗ ਹੁੰਦੀ ਆ ਉਹ ਦਬ ਜਾਂਦੀ ਹੈ, ਠੀਕ ਹੈ ਜੀ। ਤੇ ਇੱਥੋਂ ਆਪਾਂ ਹਿੱਪ ਦਾ ਨਿਸ਼ਾਨ ਲਗਾ ਲਓ, ਠੀਕ ਹੈ। ਹੁਣ ਦੇਖੋ ਜਿਹੜੀ ਇਹਦੀ ਲੈਂਥ ਆ, ਲੈਂਥ ਜਿਹੜੀ ਹੈਗੀ ਆ ਉਹ ਨੀਚੇ ਇਹਦੇ ਲੈਸ ਲੱਗੀ ਹੋਈ ਆ, ਉਹ ਆਪਾਂ ਨੂੰ ਕਟਿੰਗ ਕਰਕੇ ਹੀ ਲੈਂਥ ਰੱਖਣੀ ਪੈਣੀ ਹੁੰਦੀ ਆ, ਠੀਕ ਹੈ। ਹੁਣ ਜਿਵੇਂ ਇਹਨਾਂ ਦੀ ਜਿਹੜੀ ਲੈਂਥ ਹੈਗੀ ਆ ਉਹ ਮੈਂ 39 ਇੰਚ ਰੈਡੀ ਰੱਖਣੀ ਆ, ਠੀਕ ਹੈ। ਤੇ ਮੈਂ ਇੱਥੋਂ ਕਟਿੰਗ ਕਰੂੰਗੀ, ਉਸ ਤੋਂ ਬਾਅਦ ਫਿਰ ਮੈਂ ਲੈਸ ਐਡ ਕਰੂੰਗੀ ਉਹਦੇ ਵਿੱਚ ਦੁਬਾਰਾ, ਠੀਕ ਹੈ। ਜੇ ਇਦਾਂ ਲੈਸ ਵਗੈਰਾ ਲੱਗੀ ਹੋਵੇ ਤਾਂ ਤੁਸੀਂ ਕਟਿੰਗ ਕਰ ਲਓ, ਉਹਦੀ ਜਿਹੜੀ ਲੈਂਥ ਹੈਗੀ ਉਹ ਸੈੱਟ ਕਰ ਲਓ, ਠੀਕ ਹੈ। ਫਿਰ ਆਪਾਂ ਕੀ ਕਰਨਾ, ਇਹਦੇ ਵਿੱਚ ਨਾ ਇਦਾਂ 0.75 ਇੰਚ ਦੀ ਕਾਟ ਪਾਉਣੀ ਆ ਮੂਹਰਲੇ ਵਾਲੇ ਪਾਸੇ।
ਦੇਖੋ, ਇਹ ਵਾਲੀ ਕਾਟ ਪਾਉਣ ਨਾਲ ਆਪਣਾ ਜਿਹੜਾ ਗਲਾ ਹੈਗਾ ਉਹ ਬਿਲਕੁਲ ਵੀ ਪਿੱਛੇ ਨਹੀਂ ਜਾਂਦਾ ਹੈਗਾ, ਜਿਹੜੀ ਸਿਲਾਈ ਆ ਉਹ ਮੋਢੇ ਦੇ ਬਿਲਕੁਲ ਸੈਂਟਰ ਵਿੱਚ ਰਹਿੰਦੀ ਹੁੰਦੀ ਆ। ਇਹ ਕਾਟ ਪਾਉਣ ਨਾਲ ਮੋਢੇ ਵਿੱਚ ਆਪਣੇ ਕੋਈ ਫਰਕ ਨਹੀਂ ਪੈਂਦਾ, ਸਗੋਂ ਇਹ ਸੈੱਟ ਹੋ ਜਾਂਦਾ।
ਤੁਸੀਂ ਇਦਾਂ ਘਟਾ ਦੇਣਾ ਇਹਨੂੰ ਤੇ ਫਿਰ ਆਪਾਂ ਇਹਦੀ ਕਟਿੰਗ ਕਰ ਲੈਣੀ ਆ। ਕੱਟ ਦੇ ਨਿਸ਼ਾਨ ਤੁਸੀਂ ਜ਼ਰੂਰ ਲਗਾਉਣੇ ਨੇ।
ਠੀਕ ਹੈ। ਤੇ ਹੁਣ ਆਪਾਂ ਮੂਹਰਲੇ ਪੱਲੇ ਦੀ ਜਿਹੜੀ ਕਾਟ ਹੈਗੀ ਉਹ ਪਾ ਦੇਵਾਂਗੇ। ਠੀਕ ਹੈ ਜੀ। ਤੇ ਜੇ ਤੁਸੀਂ ਪਲੇਟਸ ਵਗੈਰਾ ਦੇ ਨਿਸ਼ਾਨ ਲਗਾਉਣੇ ਨੇ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਉਹ ਵੀ ਉੱਦਾਂ, ਕਿਉਂਕਿ ਇਹਦੇ ਵਿੱਚ ਤਾਂ ਡਿਜ਼ਾਈਨ ਬਣਿਆ ਹੋਇਆ, ਮੈਂ ਪਲੇਟਾਂ ਪਾਉਣੀਆਂ ਨਹੀਂ ਹੈਗੀਆਂ। ਜੇ ਤੁਸੀਂ ਪਲੇਟਾਂ ਦੇ ਨਿਸ਼ਾਨ ਪਾਉਣੇ ਨੇ ਇਹ ਵਾਲੇ ਨਾਪ ਦੇ ਵਿੱਚ, ਠੀਕ ਹੈ, ਬਸ ਪਲੇਟਾਂ ਦਾ ਤੁਸੀਂ ਇਹ ਧਿਆਨ ਰੱਖਿਆ ਕਰੋ, ਜੇ ਕਿਸੇ ਦੀ ਹਾਈਟ ਜ਼ਿਆਦਾ ਹੈਗੀ ਆ ਹਨਾ, ਜੇ ਜਾਂ ਫਿਰ ਬ੍ਰੈਸਟ ਤੋਂ ਫਿਟਿੰਗ ਜ਼ਿਆਦਾ ਹੈਗੀ ਆ ਹਨਾ, ਹੈਵੀ ਨੇ ਮਤਲਬ ਹੈਵੀ ਸਾਈਜ਼ ਆ, ਤਾਂ ਤੁਸੀਂ ਉਹਨਾਂ ਦੀ 12 ਇੰਚ ਤੇ ਪਲੇਟ ਪਾਉਣੀ ਆ, ਔਰ ਜਿਹੜੇ ਨਾਰਮਲ ਸਾਈਜ਼ ਦੇ ਹੁੰਦੇ ਨੇ ਉਹਦੀ ਤੁਸੀਂ 11.5 ਇੰਚ ਤੇ ਪਾਉਣੀ ਹੁੰਦੀ ਆ। ਠੀਕ ਹੈ ਜੀ। ਹੁਣ ਆਪਾਂ ਇਹ ਨਾਰਮਲ ਜਿਹਾ ਹੀ ਸਾਈਜ਼ ਆ, ਆਪਾਂ ਇਹਨਾਂ ਦੇ 11.5 ਇੰਚ ਤੇ ਪਾਉਂਦੇ ਜੇ ਆਪਾਂ ਪਾਉਣੀ ਹੁੰਦੀ, ਠੀਕ ਹੈ। 11.5 ਇੰਚ ਤੇ ਤੁਸੀਂ ਇਦਾਂ ਨਿਸ਼ਾਨ ਲਗਾ ਲਿਆ ਕਰੋ। ਤੇ ਆਹ ਜਿਹੜਾ ਗੈਪ ਹੁੰਦਾ ਮੈਂ 4 ਇੰਚ ਦਾ ਦਿੰਨੀ ਆ, ਠੀਕ ਹੈ। ਇਹ ਵਾਲਾ ਗੈਪ ਜਿਹੜਾ ਪਲੇਟਾਂ ਦੇ ਵਿਚਲਾ ਹੁੰਦਾ ਉਹ ਮਤਲਬ 8 ਇੰਚ ਦਾ ਗੈਪ ਹੁੰਦਾ, ਠੀਕ ਹੈ, ਡਬਲ ਕਰਕੇ। ਤੇ ਇਦਾਂ ਤੁਸੀਂ 7.5 ਇੰਚ ਲੰਬੀ ਪਲੇਟ ਪਾਉਣੀ ਆ, ਠੀਕ ਹੈ ਜੀ। ਤੇ ਇਹ ਪਲੇਟ ਨੂੰ ਆਪਾਂ ਐ ਕਰਕੇ ਸਿੱਧਾ ਕਰ ਲੈਣਾ ਹੁੰਦਾ। ਤੇ ਹੁਣ ਜਿਹੜੀਆਂ ਸਾਈਡ ਵਾਲੀਆਂ ਪਲੇਟਾਂ ਨੇ ਉਹ ਕਿੱਦਾਂ ਪੈਂਦੀਆਂ ਹੁੰਦੀਆਂ ਨੇ, ਠੀਕ ਹੈ। ਤੇ ਇਦਾਂ ਮੈਂ 2.5 ਇੰਚ ਤੇ ਪਾਉਣੀ ਹੁੰਦੀ ਆ ਸਾਈਡ ਵਾਲੀ ਪਲੇਟ ਜਿਹੜੀ ਹੈਗੀ ਆ, ਠੀਕ ਹੈ। 2.5 ਇੰਚ ਤੇ ਨਿਸ਼ਾਨ ਲਗਾ ਲਿਆ। ਫਿਰ ਆ ਜਿਹੜਾ ਦੋਨਾਂ ਦਾ ਵਿਚਲਾ ਗੈਪ ਆ ਉਹਦੇ ਵਿੱਚ ਆਪਾਂ ਇਦਾਂ ਹਾਫ ਕਰ ਲੈਣਾ ਹੁੰਦਾ, ਠੀਕ ਹੈ। ਤੇ ਆਪਾਂ 2 ਜਾਂ 2.5 ਇੰਚ ਤੇ ਇਹ ਵਾਲੀ ਪਲੇਟ ਪਾਉਣੀ ਹੁੰਦੀ ਆ, ਠੀਕ ਹੈ। ਜੇ ਕਿਸੇ ਦੀ ਫਿਟਿੰਗ ਘੱਟ ਹੋਵੇ ਤਾਂ ਤੁਸੀਂ 2 ਇੰਚ ਤੇ ਵੀ ਪਾ ਲਓ, ਜੇ ਜ਼ਿਆਦਾ ਹੋਵੇ ਤਾਂ ਤੁਸੀਂ 2.5 ਤੇ ਪਾ ਸਕਦੇ ਹੋ, ਠੀਕ ਹੈ। ਤੇ ਇਹ ਵਾਲੀ ਨੂੰ ਆਪਾਂ ਇਦਾਂ ਆ ਮੋਢੇ ਵਾਲੇ ਨਿਸ਼ਾਨ ਤੋਂ ਆਪਾਂ ਇਦਾਂ ਸਿੱਧਾ ਕਰ ਦੇਣਾ ਹੁੰਦਾ ਪਲੇਟ ਨੂੰ, ਠੀਕ ਹੈ। ਤੇ ਜਿਹੜਾ ਇਹ ਵਾਲੀ ਪਲੇਟ ਆ ਇਹਨੂੰ ਆਪਾਂ ਜਿਹੜਾ ਆਹ ਕੱਟ ਦਾ ਨਿਸ਼ਾਨ ਲਗਾਇਆ ਨਾ ਇਹ ਤੇ ਸਿੱਧਾ ਕਰਨਾ ਹੁੰਦਾ, ਠੀਕ ਹੈ ਜੀ। ਦੇਖੋ ਵੈਸੇ ਇਹ ਚ ਪਲੇਟਾਂ ਪਾਉਣੀਆਂ ਨਹੀਂ ਸੀ, ਪਰ ਜੇ ਕਿਸੇ ਨੇ ਪਾਉਣੀਆਂ ਨੇ ਇਹ ਵਾਲੀ ਫਿਟਿੰਗ ਦੇ ਵਿੱਚ ਤਾਂ ਮੈਂ ਤੁਹਾਨੂੰ ਦੱਸਦੀ ਆ। ਤੇ ਤੁਸੀਂ ਇਹਦੇ ਵਿੱਚ ਬਸ ਇੰਨਾ ਯਾਦ ਰੱਖਣਾ, ਜੇ ਤੁਸੀਂ ਪਲੇਟਸ ਪਾਉਣੀਆਂ ਨੇ ਫਿਟਿੰਗ ਆਪਾਂ 1 ਇੰਚ ਵੱਧ ਲੈਣੀ ਹੁੰਦੀ ਹੈ, ਠੀਕ ਹੈ, ਇਹਦੇ ਵਿੱਚ, ਕਿਉਂਕਿ ਪਲੇਟਾਂ ਵਿੱਚ ਆਪਣਾ ਕੱਪੜਾ ਆ ਜਾਂਦਾ ਹੁੰਦਾ, ਠੀਕ ਹੈ ਜੀ। ਤੇ ਜਿਹੜੇ ਇਹ ਨਿਸ਼ਾਨ ਨੇ ਉਹ ਆਪਾਂ ਏਦਾਂ ਵੀ ਲਗਾ ਸਕਦੇ ਆ ਨੀਚੇ ਵਾਲੀ ਸਾਈਡ ਤੇ, ਠੀਕ ਹੈ। ਤੇ ਦੇਖੋ ਆਪਾਂ ਜਿਹੜੇ ਆਹ ਵਾਲੇ ਨਿਸ਼ਾਨ ਨੇ ਇਹਨੂੰ ਆਪਾਂ ਨਾ ਏਦਾਂ ਸੂਈ ਨਾਲ ਵੀ ਲਗਾ ਸਕਦੇ ਹੁੰਦੇ ਆ। ਜਿੱਦਾਂ ਹੁਣ ਆਪਣੇ ਦੇਖੋ ਇਹ ਸੂਈ ਹੋ ਗਈ ਤਾਂ ਆਪਾਂ ਇੱਥੇ ਨਿਸ਼ਾਨ ਲਗਾ ਲਓ, ਠੀਕ ਹੈ। ਤੇ ਜਿਹੜਾ ਆਹ ਵਾਲਾ ਨਿਸ਼ਾਨ ਆ ਇਹਨੂੰ ਵੀ ਆਪਾਂ ਏਦਾਂ ਲਗਾ ਸਕਦੇ ਹਾਂ, ਠੀਕ ਹੈ। ਤੇ ਇੱਥੇ ਲਗਾ ਲਓ। ਇਹ ਆਪਣੇ ਨਿਸ਼ਾਨ ਨੇ ਜਿਹੜੇ ਏਦਾਂ ਵੀ ਸਹੀ ਲੱਗ ਜਾਣਗੇ। ਬਾਕੀ ਮੈਂ ਤੁਹਾਨੂੰ ਫੋਲਡ ਕਰਕੇ ਵੀ ਦੱਸਿਆ ਹੋਇਆ ਇੱਕ ਤਰੀਕਾ ਵੀ ਤੁਸੀਂ ਪੱਲਾ ਫੋਲਡ ਕਰਕੇ ਵੀ ਲਗਾ ਸਕਦੇ ਹੋ ਨਿਸ਼ਾਨ, ਠੀਕ ਹੈ। ਕਈ ਕੱਪੜੇ ਦੇ ਵਿੱਚ ਨਾ ਚਾਕ ਜਿਹੜੇ ਹੁੰਦੇ ਨੇ ਉਹ ਚਾਕ ਜਿਹੜਾ ਹੁੰਦਾ ਦੂਜੇ ਪਾਸੇ ਝੜਦਾ ਨਹੀਂ, ਫਿਰ ਤੁਸੀਂ ਏਦਾਂ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਹੁਣ ਆਪਣੇ ਪੁੱਠੇ ਪਾਸੇ ਆ ਗਏ ਨਿਸ਼ਾਨ। ਇਹ ਨਿਸ਼ਾਨ ਪਹਿਲਾਂ ਏਦਾਂ ਸਿੱਧਾ ਜਾਊਗਾ ਇੱਥੋਂ, ਠੀਕ ਹੈ। ਤੇ ਏਦਾਂ ਤੁਸੀਂ ਨਿਸ਼ਾਨ ਲਗਾ ਸਕਦੇ ਹੋ ਇਹਦੇ। ਤੇ ਹੁਣ ਆਪਾਂ ਇਹਦੀ ਬਾਹਾਂ ਦੀ ਕਟਿੰਗ ਕਰਾਂਗੇ, ਠੀਕ ਹੈ। ਆਪਾਂ ਕੱਪੜੇ ਨੂੰ ਨਾ ਏਦਾਂ ਫੋਰ ਫੋਲਡ ਕਰ ਲਾਂਗੇ। ਜਦੋਂ ਤੁਸੀਂ ਬਾਹਾਂ ਦੀ ਕਟਿੰਗ ਕਰਨੀ ਆ, ਜਾਂ ਤਾਂ ਤੁਹਾਡੇ ਦੋਨੋਂ ਵਾਲੇ ਪੱਲੇ ਜਿਹੜੇ ਹੈਗੇ ਨੇ ਪੁੱਠੇ ਮਿਲਣੇ ਚਾਹੀਦੇ ਨੇ, ਜਾਂ ਤੁਸੀਂ ਦੋਨੋਂ ਪੱਲਿਆਂ ਨੂੰ ਸਿੱਧੇ ਮਿਲਾ ਕੇ ਰੱਖਣਾ। ਹੁਣ ਇਹ ਵੀ ਸਿੱਧਾ ਹੋ ਗਿਆ, ਇਹ ਵੀ ਸਿੱਧਾ ਹੋ ਗਿਆ, ਇਹਨਾਂ ਨੂੰ ਆਪਾਂ ਮਿਲਾ ਲਿਆ ਤੇ ਆਪਾਂ ਏਦਾਂ ਕਰਕੇ ਇਹਨਾਂ ਦੀ ਫੋਲਡ ਕਰ ਲਾਂਗੇ, ਠੀਕ ਹੈ।
ਤੇ ਹੁਣ ਨਾ ਆਪਾਂ ਪਹਿਲਾਂ ਮੋਢਾ ਨਾਪਾਂਗੇ ਸੂਟ ਦਾ ਵੀ ਮੋਢਾ ਕਿੰਨਾ ਇਹਦਾ। ਤੇ ਇਦਾਂ ਤੁਸੀਂ ਬਾਂਹ ਦੇ ਮੋਢੇ ਦੀ ਕਟਿੰਗ ਕਰਨੀ ਹੁੰਦੀ ਆ। ਉੱਪਰੋਂ ਤੁਸੀਂ ਅੱਧਾ ਇੰਚ ਛੱਡ ਦਿਓ, ਠੀਕ ਹੈ, ਤੇ ਇਦਾਂ ਘੁਮਾ ਕੇ ਤੁਸੀਂ ਦੇਖਣਾ। ਤੇ ਦੇਖੋ ਇਹਦਾ ਮੋਢਾ ਆ ਰਿਹਾ ਜੀ 8.5 ਇੰਚ, ਜਿਹੜਾ ਆਪਾਂ ਘਟਾ ਕੇ ਲਗਾਇਆ ਸੀ ਨਾ ਨਿਸ਼ਾਨ, ਉਹ ਤੋਂ 8.5 ਇੰਚ ਆ ਰਿਹਾ। ਹੁਣ ਆਪਾਂ 8.5 ਇੰਚ ਤੇ ਹੀ ਇਹਦੀ ਕਟਿੰਗ ਕਰਾਂਗੇ, ਠੀਕ ਹੈ। ਤੇ ਤੁਹਾਡੀ ਜਿੰਨੀ ਵੀ ਲੈਂਥ ਹੈਗੀ ਆ ਤੁਸੀਂ ਲੈਂਥ ਰੱਖ ਲਓ ਪਹਿਲਾਂ, ਉਹਦੇ ਤੋਂ 2 ਜਾਂ 2.5 ਇੰਚ ਵੱਧ ਰੱਖ ਲਓ ਫੋਲਡਿੰਗ ਲਈ, ਠੀਕ ਹੈ। ਹੁਣ ਇਹ ਸਰਦੀਆਂ ਵਾਲਾ ਸੂਟ ਹੈ, ਇਸ ਲਈ ਮੈਂ ਇਹਦੀ 18-19 ਇੰਚ ਰੱਖੂੰਗੀ ਬਾਂਹ ਤੇ ਮੈਂ ਇਹਦੀ 21 ਇੰਚ ਤੇ ਕਟਿੰਗ ਕਰੂੰਗੀ, ਠੀਕ ਹੈ। ਬਾਂਹ ਇਹਦੀ ਲੰਬੀ ਬਣਾਉਣੀ ਆ ਤੇ ਇੱਥੋਂ ਮੈਂ ਇਹਦੀ 18.5 ਇੰਚ ਤੇ ਕਟਿੰਗ ਕਰੂੰਗੀ, 18 ਰਹਿ ਜੂਗੀ, ਹਾਫ ਇੰਚ ਉੱਪਰੋਂ ਸਿਲਾਈ 'ਚ ਚਲਾ ਜਾਊਗਾ, ਠੀਕ ਹੈ। ਮੋਢਾ 8.5 ਸੀ ਨਾ ਪਹਿਲਾਂ, ਤੁਸੀਂ ਏਦਾਂ 8 ਇੰਚ ਤੇ ਨਿਸ਼ਾਨ ਲਗਾ ਲੈਣਾ ਇੱਕ, ਠੀਕ ਹੈ। ਫਿਰ 3 ਇੰਚ ਤੁਸੀਂ ਕਾਟ ਦਾ ਲੈ ਲੈਣਾ ਇੱਧਰ। ਫਿਰ ਇਹ ਕਾਟ ਦੇ ਨਿਸ਼ਾਨ ਤੋਂ ਨਾ ਤੁਸੀਂ ਏਦਾਂ ਤਿਰਛਾ ਕਰਨਾ ਹੁੰਦਾ, ਠੀਕ ਹੈ। ਇਹਨੂੰ ਤਿਰਛਾ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ ਗੁਲਾਈ ਕਿੰਨੀ ਕੁ ਪਾਉਣੀ ਆ। ਫਿਰ ਆਪਾਂ ਇਹਦਾ ਹਾਫ ਕਰ ਲੈਣਾ ਆ, 0.75 ਇੰਚ ਤੇ ਕਾਟ ਪਾਉਣੀ ਹੁੰਦੀ ਆ ਬਾਂਹ ਦੀ, ਠੀਕ ਹੈ। ਤੇ ਇਹਨੂੰ ਏਦਾਂ ਗੁਲਾਈ ਦੇ ਦੇਣੀ ਆ ਤੁਸੀਂ ਨੇ, ਠੀਕ ਹੈ ਜੀ। ਤੇ ਮੂਹਰੋਂ ਜਿੰਨਾ ਵੀ ਪਹੁੰਚਾ ਹੈਗਾ ਤੁਸੀਂ ਉਹ ਰੱਖ ਲਓ, ਮੈਂ 5.5 ਰੱਖ ਲਿਆ। ਤੇ ਤੁਸੀਂ ਇਹ ਵਾਲੇ ਨਿਸ਼ਾਨ ਨੂੰ ਏਦਾਂ ਕਰਕੇ ਮਿਲਾ ਦੇਣਾ, ਠੀਕ ਹੈ। ਤੇ ਇੱਥੋਂ ਆਪਾਂ ਇਹਦੀ ਕਟਿੰਗ ਕਰ ਲੈਣੀ ਆ, ਠੀਕ ਹੈ। ਤੇ ਫਿਰ ਆਪਾਂ ਦੇਖੋ ਦੋ ਡਿਜ਼ਾਈਨ ਤਾਂ ਹੀ ਮਿਲਾ ਕੇ ਰੱਖੇ ਸੀ ਤਾਂ ਕਿ ਆਪਣੀ ਜਿਹੜੀ ਕਾਟ ਆ ਉਹ ਸਹੀ ਪੈ ਸਕੇ। ਤੁਸੀਂ ਏਦਾਂ ਦੋ ਪੱਲੇ ਚੱਕਣੇ ਆ ਮੂਹਰਲੇ ਤੇ ਇਹਦੇ ਵਿੱਚ ਏਦਾਂ ਕਾਟ ਪਾ ਲੈਣੀ ਆ ਤਿਰਛੀ ਕਰਕੇ, ਠੀਕ ਹੈ ਜੀ। ਤੇ ਇੱਥੋਂ ਆਪਾਂ ਕਟਿੰਗ ਕਰ ਲੈਣੀ ਆ ਬਾਂਹ ਦੀ। ਤੇ ਇੱਥੇ ਕੱਟ ਜ਼ਰੂਰ ਲਗਾਉਣੇ ਨੇ ਤੁਸੀਂ ਨੇ, ਤੇ ਇੱਥੇ ਵੀ ਮੂਹਰੇ ਫੋਲਡਿੰਗ ਵੇਲੇ ਫਿਰ ਆਪਾਂ ਨੂੰ ਸੌਖਾ ਹੋ ਜਾਂਦਾ, ਠੀਕ ਹੈ ਜੀ। ਇਹ ਸੀਗੀ ਆਪਣੇ 20 ਬ੍ਰੈਸਟ ਵਾਲਿਆਂ ਦੀ ਕਟਿੰਗ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।